ਹੋਰ ਜੀ ਕਿਸਾਨ ਵੀਰੋ, ਕੀ ਹਾਲ ਚਾਲ ਨੇ ਜੀ? ਮੈਂ ਸੁੱਖੀ ਟਿਵਾਣਾ, ਟਿਵਾਣਾ ਸੀਡ ਸਟੋਰ ਤੋਂ, ਤੇ ਤੁਸੀਂ ਦੇਖ ਰਹੇ ਹੋ ਆਪਣਾ YouTube channel Kheti Info। ਕਿਸਾਨ ਵੀਰੋ, ਇਹ ਆਪਣੇ ਕਣਕ ਹੈ ਜਿਹੜੀ H D ਤੀਹ ਛਿਆਸੀ ਵੈਰਾਈਟੀ ਹੈ ਇਹ, ਤੇ ਇਹਦੇ ਵਿੱਚ ਆਪਾਂ ਨੇ ਬਾਈ ਜੀ ਬੱਤੀ ਕਿਲੋ ਬੀਜ ਪ੍ਰਤੀ ਏਕੜ ਦੇ ਹਿਸਾਬ ਨਾਲ ਪਾ ਕੇ ਇਹ ਬੀਜੀ ਹੋਈ ਹੈ। ਤੇ ਆਪਾਂ ਨੂੰ ਦੇਖਣ ਨੂੰ ਵੀ ਖੁਦ ਪਤਾ ਚੱਲ ਰਿਹਾ ਹੈ ਕਿ ਕਣਕ ਜਿਹੜੀ ਹੈਗੀ ਹੈ ਕੱਲਾ ਕੱਲਾ ਹੀ ਦਾਣਾ ਖੜਾ ਹੈ, ਕਿਤੇ ਇਹ ਨਹੀਂ ਹੈਗਾ ਵੀ ਕੋਈ ਚਾਰ ਚਾਰ ਪੰਜ ਪੰਜ ਦਾਣੇ ਡਿੱਗੇ ਹੋਏ ਹੋਣ। ਤੇ ਕਣਕ ਬਾਈ ਜੀ ਇਹ ਬੀਜੀ ਹੈ ਆਪਾਂ ਨੇ ਦਸ ਨਵੰਬਰ ਨੂੰ, ਤੇ ਦਸ ਨਵੰਬਰ ਤੋਂ ਬਾਅਦ ਮੈਂ ਇਹ ਇੱਕ ਪਹਿਲਾਂ ਸ਼ੁਰੂ ਦੇ ਵਿੱਚ ਵੀਡੀਓ ਮਹਾ ਬਣਾ ਲਈਏ, ਫਿਰ ਬਾਅਦ 'ਚ ਪਤਾ ਨਹੀਂ ਲੱਗਦਾ। ਤੇ ਇਸ ਵਾਰ ਸਾਰੀਆਂ ਕਣਕਾਂ ਦੀਆਂ ਵੈਰਾਈਟੀਆਂ ਨੇ ਜਿਹੜੀ ਉਹਨਾਂ ਦੀਆਂ ਵੀਡੀਓਜ਼ ਬਣਾ ਰਹੇ ਹਾਂ ਆਪਾਂ, ਤੇ ਇਹ ਆਪਾਂ ਦੇਖ ਹੀ ਸਕਦੇ ਹਾਂ ਕਿ ਬਾਕੀ ਇਹਨੂੰ ਥੋੜ੍ਹੀ ਜਿਹੀ ਕਰੰਟ ਜੀ ਦੇ ਵਿੱਚ ਵੀ ਆ ਗਈ ਸੀ, ਮੈਂ ਦਿਖਾਉਣਾ ਤੁਹਾਨੂੰ। ਤੇ ਪਰ ਆਪਾਂ ਨੇ ਫਿਰ ਪਾਣੀ ਲਾਇਆ ਨਹੀਂ ਸੀਗਾ ਇਹਨੂੰ, ਕਿਉਂਕਿ ਜੇ ਮਾੜਾ ਮੋਟਾ ਬੀਜ ਘੱਟ ਵੀ ਹਰਾ ਹੋ ਜਾਊਗਾ ਉਹਦੇ ਨਾਲ ਇੰਨੀ ਜ਼ਿਆਦਾ ਦਿੱਕਤ ਨਹੀਂ, ਪਰ ਜੇ ਆਪਾਂ ਛੋਟੀ ਕਣਕ ਨੂੰ ਪਾਣੀ ਲਾ ਦਿੰਦੇ ਤਾਂ ਫਿਰ ਇਹਨੂੰ ਦਿੱਕਤ ਆ ਜਾਂਦੀ, ਫਿਰ ਛੇਤੀ ਜਲਦੀ ਇਹਨੇ ਜਿਹੜਾ ਹੈ ਰਿਕਵਰ ਨਹੀਂ ਕਰਨਾ ਸੀਗਾ ਉਹਨਾਂ। ਇਸ ਕਰਕੇ ਆਪਾਂ ਨੇ ਪਾਣੀ ਨਾ ਲਾਉਣਾ ਹੀ ਬਿਹਤਰ ਸਮਝਿਆ। ਤੇ ਹੁਣ ਲੱਗ ਸਕਦਾ ਆਪਾਂ ਨੂੰ ਕਿ ਯਾਰ ਵਿਰਲੀ ਹੈ, ਤੇ ਪਰ ਆਪਾਂ ਫੇਰ ਜਦੋਂ ਦੁਬਾਰਾ ਇਹਦੀ ਵੀਡੀਓ ਬਣਾਵਾਂਗੇ ਤੇ ਉਦੋਂ ਨੂੰ ਪਾਣੀ ਵੀ ਲੱਗ ਜੂਗਾ ਇਹਨੂੰ। ਤੇ ਗੁੱਲੀ ਡੰਡਾ ਹੈ ਤਾਂ ਠੀਕ ਹੀ ਹੈ, ਘੱਟ ਹੀ ਹੈ ਇਹਦੇ ਵਿੱਚ। ਤੇ ਆਪਾਂ ਇਹਦੇ ਵਿੱਚ ਇਕੱਲੇ Leader ਸਾਲਟ ਹੈ ਜਿਹੜਾ ਕੋਰ ਕਣਕ ਤੇ ਉਹਦੀ ਸਪਰੇਅ ਕਰਾ ਰਹੇ ਹਾਂ। ਤੇ ਅਗਲੀ ਵੀਡੀਓ ਦੇ ਵਿੱਚ ਆਪਾਂ ਫਿਰ ਇਹਨੂੰ ਦੇਖਦੇ ਹਾਂ ਆ ਕੇ ਕਿ ਕੀ ਇਹਦੀ ਰਿਪੋਰਟ ਰਹਿੰਦੀ ਹੈ। ਸੋ ਵੀਡੀਓ ਆਪਣਾ ਬਣਾਉਣ ਦਾ ਮਕਸਦ ਇਹੀ ਹੈ, ਐਚ ਡੀ ਤੀਹ ਛਿਆਸੀ ਦਾ ਨਹੀਂ ਤਾਂ ਪੁਰਾਣੀ ਵੈਰਾਈਟੀ ਬਹੁਤ ਹੈ ਇਹ, ਕਿਉਂਕਿ ਬੰਦੇ ਕਹਿੰਦੇ ਯਾਰ ਇਹ ਤਾਂ ਬੂਝਾ ਨਹੀਂ ਕਰਦੀ। ਤੇ ਦੇਖਦੇ ਆਪਾਂ ਫਿਰ ਕਿਵੇਂ ਰਹਿੰਦੀ ਹੈ ਜੀ ਇਹ ਵੈਰਾਈਟੀ, ਤੇ ਫਿਰ ਦੇਖਦੇ ਇਹਨੂੰ ਪੰਦਰਾਂ ਕੁ ਦਿਨਾਂ ਤੱਕ ਫਿਰ ਦੁਬਾਰੇ ਆ ਕੇ। ਤੇ ਅੱਜ ਬਾਈ ਜੀ ਆਪਾਂ ਆਇਆ ਇਹ ਤੀਹ ਛਿਆਸੀ ਦੇ ਵਿੱਚ ਅਠਾਈ ਤਰੀਕ ਨੂੰ। ਤੇ ਉਹਦੇ ਵਾਲੀ ਪਹਿਲੀ ਵੀਡੀਓ ਦੇ ਵਿੱਚ ਵੀ ਆਪਾਂ ਦੇਖ ਸਕਦੇ ਹਾਂ ਵੀ ਕਿੰਨੀ ਇਹ ਵਿਰਲੀ ਕਣਕ ਲੱਗ ਰਹੀ ਸੀਗੀ। ਤੇ ਹੁਣ ਆਪਾਂ ਦੇਖ ਰਹੇ ਹਾਂ ਬਾਈ ਜੀ, ਜੇ ਉਹ ਵੀਡੀਓ ਨਾ ਬਣਾਈ ਹੁੰਦੀ ਪਹਿਲੇ ਦਿਨ ਵਾਲੀ ਤਾਂ ਕਿਸੇ ਨੇ ਅੱਜ ਨਹੀਂ ਯਕੀਨ ਕਰਨਾ ਸੀ ਵੀ ਇਹ ਇੰਨੀ ਵੀ ਪਾਟ ਸਕਦੇ ਤੀਹ ਛਿਆਸੀ। ਆਪਾਂ ਨੂੰ ਸਾਰੇ ਬੰਦਿਆਂ ਨੂੰ ਐ ਵੀ ਇਹਦਾ ਜੀ ਘੱਟੋ ਘੱਟ ਪੰਜਾਹ ਕਿਲੋ ਬੀਜ ਚਾਹੀਦਾ। ਤੇ ਪਰ ਆਪਾਂ ਦਿਖਾ ਦਿੰਦੇ ਹਾਂ ਤੁਹਾਨੂੰ ਕਿ ਜੜ੍ਹਾਂ ਤੋਂ ਅਜੇ ਵੀ ਆਪਾਂ ਨੂੰ ਪਤਾ ਚੱਲ ਰਿਹਾ ਕਿ ਵਿਰਲੀ ਹੈ, ਪਰ ਇਹਨੇ ਵੀ ਟਿਲਰਿੰਗ ਜਿਹੜੀ ਹੈਗੀ ਆ, ਟਿਲਰਿੰਗ ਦੇਖ ਸਕਦੇ ਹਾਂ ਜੀ ਆਪਾਂ ਕਿ ਕਿੰਨੀ ਕੁ ਇਹਨੇ ਕਰ ਲਈ ਹੁਣ। ਤੇ ਦਸ ਨਵੰਬਰ ਦੀ ਬਿਜਾਈ, ਤੇ ਪਹਿਲਾਂ ਆਪਾਂ ਨੇ ਇਹ ਪੰਜ ਦਸੰਬਰ ਨੂੰ ਵੀਡੀਓ ਬਣਾਈ ਸੀਗੀ, ਤੇ ਬਾਈ ਕੁ ਦਿਨ ਦੀ ਜਾਂ ਪੱਚੀ ਦਿਨ ਦੀ ਕਹਿ ਸਕਦਾ ਉਦੋਂ ਕਣਕ। ਤੇ ਅੱਜ ਹੁਣ ਉਹ ਹੋ ਗਈ ਅਠਾਈ ਤਰੀਕ, ਤੇ ਵੀਹ ਦਿਨ ਉਹਦੇ ਵਿੱਚ ਬਾਈ ਦਿਨ ਹੋਰ ਐਡ ਕਰ ਲਈਏ, ਚਾਲੀ ਕੁ ਦਿਨ ਦੀ ਆਪਾਂ ਕਹਿ ਸਕਦੇ ਹਾਂ ਇਹਨੂੰ ਕਣਕ ਨੂੰ। ਤੇ ਅਜੇ ਇਹਦੇ ਵਿੱਚ ਯੂਰੀਆ ਇੱਕੋ ਹੀ ਗੱਟਾ ਪਿਆ। ਤੇ ਜਦੋਂ ਹੁਣ ਇਹਦੇ ਵਿੱਚ ਪੈ ਗਿਆ ਯੂਰੀਆ, ਤਾਂ ਅਗਰ ਮੈਂ ਇਹਦੀ ਵੀਡੀਓ ਬਣਾਉਂਗਾ ਜ਼ਰੂਰ, ਕਿਉਂਕਿ ਜਿਹੜੇ ਵੀਰ ਕਹਿੰਦੇ ਕਿ ਯਾਰ ਨਹੀਂ ਤੀਹ ਛਿਆਸੀ ਬੂਟਾ ਕਰਦੀ, ਤਾਂ ਉਹਨਾਂ ਦਾ ਵਹਿਮ ਇਹਦੇ ਵਿੱਚ ਦੂਰ ਹੋ ਜਾਊਗਾ ਇਸ ਚੀਜ਼ ਦੇ ਨਾਲ। ਤੇ ਬਾਕੀ ਪਹਿਲੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਗੁੱਲੀ ਡੰਡਾ ਕਿਹਾ ਸੀਗਾ ਕਿ ਕਿਤੇ ਕਿਤੇ ਹੈ, ਤੇ ਇਹਦੇ ਵਿੱਚ ਆਪਾਂ ਨੇ ਜੀ ਸਲਫੋ ਸਲਫਰਾਨ ਸਾਲਟ ਇਕੱਲਾ ਹੀ ਸਪਰੇਅ ਕੀਤਾ ਸੀ ਕੋਰ ਕਣਕ ਤੇ, ਤੇ ਉਦੋਂ ਹਫ਼ਤੇ ਕੁ ਬਾਅਦ ਪਾਣੀ ਲਾਇਆ। ਤੇ ਇਹ ਦੇਖ ਸਕਦੇ ਆਪਾਂ ਗੁੱਲੀ ਡੰਡਾ ਕਿਵੇਂ ਗੋਭ ਬਿਲਕੁਲ ਪੀਲੀ ਪਾਤੀ, ਠੀਕ ਹੈ ਜੀ। ਤੇ ਹੁਣ ਜਿਵੇਂ ਜਿਵੇਂ ਜ਼ਮੀਨ ਆਪਣੀ ਚਿੱਟੀ ਹੋਈ ਜਾਊਗੀ, ਇਹ ਗੁੱਲੀ ਡੰਡੇ ਨੇ ਮਰ ਜਾਣਾ। ਤੇ ਇਹਦੇ ਵਿੱਚ ਆਪਾਂ ਵੀਰ ਨੂੰ ਕਿਹਾ ਸੀਗਾ ਜਿਹਦੇ ਕੋਲ ਬਿਜਾਈ ਹੋਈ ਹੈ ਵੀ ਕੱਟ ਵਾਲੀ ਨੋਜ਼ਲ ਨਾਲ ਸਪਰੇਅ ਕਰਨੀ ਹੈ। ਉਹਨਾਂ ਨੇ ਕੱਟ ਵਾਲੀ ਨੋਜ਼ਲ ਲਾ ਕੇ ਹੀ ਇੱਕ ਸੌ ਸੱਠ ਲੀਟਰ ਤੋਂ ਉੱਤੇ ਪਾਣੀ ਲੱਗ ਗਿਆ ਸੀ। ਤੇ ਇਹੀ ਕਾਰਨ ਹੈ ਵੀ ਗੁੱਲੀ ਡੰਡਾ ਜਿਹੜਾ ਹੈਗਾ ਉਹ ਮਰ ਰਿਹਾ, ਕਣਕ ਨੂੰ ਕੋਈ ਨੁਕਸਾਨ ਨਹੀਂ ਹੋਇਆ। ਇਹ ਦੇਖ ਸਕਦੇ ਗੁੱਲੀ ਡੰਡਾ। ਤੇ ਜੇ ਹੁਣ ਆਪਾਂ ਘੋਲ ਗਾੜਾ ਬਣਾ ਕੇ ਸੌ ਲੀਟਰ ਪਾਣੀ ਪਾ ਕੇ ਕਰ ਦਿੰਦੇ, ਫੇਰ ਹੋ ਸਕਦਾ ਕਣਕ ਨੂੰ ਮਾੜਾ ਮੋਟਾ ਧੱਕਾ ਮਾਰਦੀ ਤੇ ਗੁੱਲੀ ਡੰਡਾ ਵਿੱਚੋਂ ਰਹਿ ਵੀ ਜਾਂਦਾ। ਤੇ ਇੱਕ ਦੈੜੀ ਦੇ ਵਿੱਚ ਉਧਰ ਗੁੱਲੀ ਡੰਡਾ ਥੋੜਾ ਜ਼ਿਆਦਾ ਸੀ, ਉੱਥੋਂ ਦਿਖਾਣਾ ਤੁਹਾਨੂੰ ਮੈਂ, ਉੱਥੋਂ ਪਤਾ ਚੱਲ ਜੂਗਾ ਆਪਾਂ ਨੂੰ ਕਿ ਗੁੱਲੀ ਡੰਡੇ ਤੇ ਕਿੰਨਾ ਕੰਮ ਕੀਤਾ ਦਵਾਈ ਨੇ। ਕੱਲਾ ਸਲਫੋ ਸਲਫਰਾਨ ਕੀਤਾ ਹੋਇਆ, ਇਹਦੇ ਵਿੱਚ ਕੋਈ ਟੌਪ ਕੋਈ ਕੁਝ ਨਹੀਂ ਪਾਇਆ ਹੋਇਆ। ਮੈਂ ਉੱਥੇ ਜਾਣਾ ਹੁਣ। ਤੇ ਇਹ ਦੇਖ ਸਕਦੇ ਆਪਾਂ ਇਸ ਦੈੜੀ ਦੇ ਵਿੱਚ ਗੁੱਲੀ ਡੰਡਾ ਜ਼ਿਆਦਾ ਸੀਗਾ, ਤਾਂ ਇਹ ਗੁੱਲੀ ਡੰਡੇ ਨੂੰ ਬਿਲਕੁਲ ਹੀ ਪੀਲਾ ਪਾਤਾ। ਇਹ ਦੁਬਾਰਾ ਚੱਲਣ ਦੇ ਯੋਗ ਨਹੀਂ ਹੈਗਾ ਜੀ ਹੁਣ ਗੁੱਲੀ ਡੰਡਾ, ਜੇ ਆਪਾਂ ਕਹੀਏ ਕਿ ਦੁਬਾਰਾ ਹਰਾ ਹੋ ਜੂ, ਕਿਉਂਕਿ ਜਿਹੜਾ ਇਹਦਾ ਟੂਸਾ ਸੀਗਾ ਜਿੱਥੋਂ ਉਹਨੇ ਪੱਤੇ ਹੋਰ ਕੱਢਣੇ ਸੀ, ਉਹ ਵੀ ਬਿਲਕੁਲ ਪੀਲਾ ਪੈ ਗਿਆ, ਜੜ ਬਿਲਕੁਲ ਹੀ ਖਤਮ ਕਰਤੀ ਤੇ ਤਣਾ ਵੀ ਸਾਰਾ ਖਤਮ ਕਰਤਾ। ਸੋ ਇਸ ਕਰਕੇ ਦਵਾਈ ਕੋਈ ਵੀ ਮਾੜੀ ਨਹੀਂ, ਤੇ ਜਾਂ ਤਾਂ ਆਪਾਂ ਇੱਕੋ ਸਾਲਟ ਦੀ ਸਪਰੇਅ ਬਾਰ-ਬਾਰ ਕਰੀ ਜਾਵਾਂਗੇ ਤਾਂ ਇਹ ਦਿੱਕਤ ਆ ਸਕਦੀ ਹੈ, ਤੇ ਜਾਂ ਫਿਰ ਆਪਾਂ ਪਾਣੀ ਪੂਰਾ ਨਾ ਲਾਈਏ, ਜਾਂ ਆਪਾਂ ਦੂਜੀ ਆਪਣੀ ਗੋਲ ਨੋਜ਼ਲ ਜਿਹੜੀ ਹੁੰਦੀ ਹੈ ਉਹਦੇ ਨਾਲ ਸਪਰੇਅ ਕਰੀਏ ਇੱਧਰ ਉੱਧਰ ਆਪਣੇ ਜਿਹੜੇ ਨੋਜ਼ਲ ਨੂੰ ਹਿਲਾ ਕੇ, ਉਹਨਾਂ ਹਾਲਾਤਾਂ ਦੇ ਵਿੱਚ ਹੋ ਸਕਦਾ ਕਿ ਗੁੱਲੀ ਡੰਡਾ ਨਾ ਮਰੇ। ਤੇ ਆਪਾਂ ਦੇਖ ਸਕਦੇ ਹਾਂ ਸਾਰੀ ਦੀ ਸਾਰੀ ਕਣਕ। ਤੇ ਅੱਗੇ ਇੱਕ ਇਹਦੀ ਵੀਡੀਓ ਆਪਾਂ ਹੋਰ ਜ਼ਰੂਰ ਬਣਾ ਕੇ ਪਾਵਾਂਗੇ, ਤੇ ਫਿਰ ਸਾਰੇ ਬੰਦਿਆਂ ਨੂੰ ਪਤਾ ਚੱਲ ਸਕਦਾ ਕਿ ਤੀਹ ਛਿਆਸੀ ਜਿਹੜੀ ਹੈਗੀ ਹੈ ਇਹਦਾ ਵੀ ਜੇ ਤੀਹ ਬੱਤੀ ਕਿਲੋ ਵੀ ਬੀਜ ਪੈ ਜੇ ਤਾਂ ਕੋਈ ਚੱਕਰ ਨਹੀਂ। ਇਹਦੇ ਵਿੱਚ ਬੱਤੀ ਕਿਲੋ ਤੋਂ ਮਾੜਾ ਮੋਟਾ ਘੱਟ ਹੀ ਬੀਜ ਹੈ, ਜ਼ਿਆਦਾ ਨਹੀਂ ਬੀਜ ਪਿਆ ਹੋਇਆ ਇਹਦੇ ਵਿੱਚ। ਠੀਕ ਹੈ ਜੀ ਕਿਸਾਨ ਵੀਰੋ, ਅਗਲੀ ਵੀਡੀਓ ਦੇ ਵਿੱਚ ਫਿਰ ਆਪਾਂ ਇਹਨੂੰ ਦੁਬਾਰਾ ਦਿਖਾਵਾਂਗੇ। ਤੇ ਅਗਰ ਵੀਡੀਓ ਚੰਗੀ ਲੱਗੀ ਹੋਵੇ ਤਾਂ ਇਹਨੂੰ ਲਾਈਕ ਤੇ ਸ਼ੇਅਰ ਕਰ ਦਿਓ, ਤੇ ਵੀਡੀਓ ਦੇਖਣ ਵਾਸਤੇ ਬਹੁਤ ਬਹੁਤ ਜ਼ਿਆਦਾ ਧੰਨਵਾਦ ਜੀ ਤੁਹਾਡਾ ਸਾਰਿਆਂ ਦਾ।